ਜਦੋਂ ਮਨੁੱਖ ਦੀ ਖਾਂਦਿਆਂ, ਪੀਂਦਿਆਂ, ਬਹਿੰਦਿਆਂ ਹਰ ਸਮੇਂ ਇਹੀ ਵਿਚਾਰ ਚੱਲਦੀ ਰਵੇ, ਇਸ ਸਰੀਰ ਦੀ ਸੁੰਦਰਤਾ ਕਿਸ ਤਰ੍ਹਾਂ ਬਣੀ ਰਵੇ, ਇਹਦੇ ਦੁਆਰਾ ਕਿਸ ਤਰ੍ਹਾਂ ਉਚਿਤ ਭੋਗ ਭੋਗੇ ਜਾਣ ਔਰ ਇਹਨਾਂ ਇੰਦਰੀਆਂ ਦੇ ਦੁਆਰਾ ਕਿਸ ਤਰ੍ਹਾਂ ਨਵੇਂ-ਨਵੇਂ ਵਿਸ਼ਿਆਂ ਦਾ ਅਵਲੋਕਨ ਕੀਤਾ ਜਾਵੇ, ਇਹ ਨੇਤਰ ਹਰ ਸਮੇਂ ਨਵੇਂ ਰੂਪ ਨੂੰ ਵੇਖਣ ਦਾ ਚਾਹਵਾਨ ਹੋਵੇ, ਇਹ ਸ਼ਰਵਣ ਇੰਦਰੀ ਨਵੇਂ-ਨਵੇਂ ਸ਼ਬਦ ਸੁਣਨ ਦੀ ਚਾਹਵਾਨ ਹੋਵੇ, ਇਹ ਸਪਰਸ਼ ਇੰਦਰੀ ਨਵੇਂ-ਨਵੇਂ ਸਪਰਸ਼ ਪਾਉਣ ਦੀ ਚਾਹਵਾਨ ਹੋਵੇ। ਇਸੇ ਤਰ੍ਹਾਂ ਨਿਰੰਤਰ ਇਹਦੇ ਅੰਦਰ ਨਵੇਂ-ਨਵੇਂ ਵਿਸ਼ਿਆਂ ਨੂੰ ਭੋਗਣ ਦੀ ਜਿਹੜੀ ਜਿਗਿਆਸਾ ਜਗਦੀ ਰਵੇ ਔਰ ਮਨ ਹਮੇਸ਼ਾ ਹੀ ਮਨੋਰਾਜੇ ਦੇ ਵਿੱਚ ਰਵੇ, ਕਿਉਂਕਿ ਮਨੁੱਖ ਦੇ ਕੋਲ ਮਨ ਰੂਪੀ ਇੱਕ ਐਸੀ ਸ਼ਕਤੀ ਹੈ ਸਾਧ ਸੰਗਤ ਜੀ, ਜਿਹੜੇ ਵਿਸ਼ੇ ਨੂੰ ਉਹ ਸਾਖਸ਼ਾਤ ਨਹੀਂ ਭੋਗ ਸਕਦਾ, ਅਰਥਾਤ ਇਸ ਸਰੀਰ ਕਰਕੇ ਉਹਨੂੰ ਉਪਲਬਧ ਨਹੀਂ ਕਰਾ ਸਕਦਾ, ਫਿਰ ਇਹ ਮਨ ਮਨ ਦੇ ਦੁਆਰਾ ਉਹਦਾ ਭੋਗ ਕਰਦਾ। ਇਹਨੂੰ ਮਨੋਰਾਜ્ય ਕਹਿੰਦੇ ਨੇ ਸ਼ਾਸਤਰ 'ਚ। ਇਸ ਕਰਕੇ ਇਹਦਾ ਸਰੀਰ, ਇਹਦੀਆਂ ਇੰਦਰੀਆਂ ਔਰ ਇਹਦਾ ਮਨ ਨਿਰੰਤਰ ਬਾਹਰ ਵਿਸ਼ਿਆਂ ਦੇ ਵਿੱਚ ਹੀ ਭ੍ਰਮਣ ਕਰਦਾ ਰਵੇ, ਸਮਝ ਲੈਣਾ ਉਸ ਵਿਅਕਤੀ ਦੀ ਜੀਵਨ ਜਿਉਣ ਦੀ ਦ੍ਰਿਸ਼ਟੀ ਭੋਗ ਦ੍ਰਿਸ਼ਟੀ ਹੈ। ਹੇ ਮਨਾ, ਇਸ ਸਰੀਰ ਦੇ ਉਪਯੋਗ ਦੇ ਪਿੱਛੇ ਕਿਉਂ ਲੱਗਿਆ? ਇਹ ਜਿਹੜਾ ਸਰੀਰ ਹੈ ਕੁਝ ਹੋਰ ਪ੍ਰਾਪਤ ਕਰਨ ਦੇ ਵਾਸਤੇ ਮਿਲਿਆ ਹੈ। ਇਸ ਕਰਕੇ ਉਹ ਸਰੀਰ ਨੂੰ ਤੁਸ਼ਟ ਕਰਨਾ ਵੀ ਛੱਡ ਦਿੰਦਾ। ਹੇ ਮਨਾ, ਇਹਨਾਂ ਇੰਦਰੀਆਂ ਦੀ ਤੇ ਕਦੀ ਵਿਸ਼ਿਆਂ ਤੋਂ ਤ੍ਰਿਪਤੀ ਹੁੰਦੀ ਹੋਈ ਨਹੀਂ। ਜਿਸ ਤਰ੍ਹਾਂ ਅੱਗ ਦੇ ਵਿੱਚ ਤੁਸੀਂ ਘਿਓ ਪਾਈ ਜਾਓ, ਪਾਈ ਜਾਓ ਤੇ ਆਖੋ ਅੱਗ ਸੰਤੁਸ਼ਟ ਹੋ ਜਾਏਗੀ, ਇਹ ਤੇ ਬਹੁਤ ਵੱਡੀ ਭ੍ਰਾਂਤੀ ਹੈ ਸਾਧ ਸੰਗਤ ਜੀ। ਇਸੇ ਤਰ੍ਹਾਂ ਉਹ ਸਾਧਕ ਕੀ ਸੋਚਦਾ ਹੈ, ਹੇ ਮਨਾ, ਇਹਨਾਂ ਇੰਦਰੀਆਂ ਨੇ ਤੇ ਕਦੇ ਤ੍ਰਿਪਤੀ ਨਹੀਂ ਹੋਣਾ। ਇਸ ਰੂਪ ਨੂੰ, ਇਸ ਸ਼ਬਦ ਨੂੰ ਸੁਣਨ ਦੀ ਬਜਾਏ ਕਿਉਂ ਨਾ ਇਹਨਾਂ ਅੱਖਾਂ ਨਾਲ ਸਤਿਗੁਰੂ ਦਾ ਹੀ ਦਰਸ਼ਨ ਕੀਤਾ ਜਾਵੇ, ਇਹਨਾਂ ਕੰਨਾਂ ਦੇ ਨਾਲ ਗੁਰਬਾਣੀ ਦਾ ਹੀ ਸ਼ਰਵਣ ਕੀਤਾ ਜਾਵੇ, ਇਸ ਸਰੀਰ ਦੇ ਨਾਲ ਸਤਿਗੁਰੂ ਦਾ ਹੀ ਆਲਿੰਗਨ ਕੀਤਾ ਜਾਵੇ। ਸਤਸੰਗੀਓ, ਜਦੋਂ ਕਿਸੇ ਭਗਤ ਦੇ ਅੰਦਰ ਸਤਿਗੁਰੂ ਨੂੰ ਚੇਤੇ ਕਰਦਿਆਂ ਹੀ ਕੰਠ ਗਦਗਦ ਹੋ ਜਾਂਦਾ ਹੈ, ਅੱਖਾਂ 'ਚੋਂ ਜਲ ਸ਼ਰਵਿਤ ਹੋਣ ਲੱਗ ਜਾਂਦਾ ਹੈ, ਸਰੀਰ ਪੁਲਕਿਤ ਹੋ ਜਾਂਦਾ ਹੈ, ਸਮਝ ਲੈਣਾ ਉਹ ਨਿਵਰਿੱਤੀ ਮਾਰਗ ਦਾ ਸਾਧਕ ਬਣ ਗਿਆ। ਉਹ ਸੋਚਦਾ ਹੈ, ਨਾ ਇਸ ਸਰੀਰ ਨੇ ਤ੍ਰਿਪਤ ਹੋਣਾ, ਨਾ ਇਹਨੇ ਇੰਦਰੀਆਂ ਨੇ ਤ੍ਰਿਪਤ ਹੋਣਾ, ਮਨ ਦਾ ਤੇ ਕਹਿਣਾ ਹੀ ਕੀ ਹੈ ਸਾਧ ਸੰਗਤ ਜੀ। ਭਗਵਾਨ ਕ੍ਰਿਸ਼ਨ ਨੂੰ ਅਰਜੁਨ ਕਹਿੰਦਾ, ਮਨਾ ਦੁਗ੍ਰਹਮ ਨਿਸ਼ਚਲਮ ਵਾਯੁਰਿਵ। ਹੇ ਕ੍ਰਿਸ਼ਨ, ਇਹ ਮਨ ਤੇ ਵਸ ਕਰਨਾ ਇਸ ਤਰ੍ਹਾਂ ਜਿਵੇਂ ਹਵਾ ਨੂੰ ਆਪਣੀ ਮੁੱਠੀ 'ਚ ਲੈਣਾ, ਇੰਨਾ ਕਠਿਨ ਹੈ।